ਸਾਧ ਸੰਗਤ ਜੀ, ਗੁਰੂ ਪਿਆਰੇ ਇਕੱਠੇ ਗੁਰੂ ਕੀ ਸੇਵਾ ਵਾਸਤੇ ਇਹ ਸਿੰਘ ਨੇ ਮੈਨੂੰ 10 ਰੁਪਈਏ ਫੜਾਏ ਆ। ਇਹ ਗੁਰੂ ਗੋਬਿੰਦ ਸਿੰਘ ਦੀ ਅਮਾਨਤ ਹੈ। ਇਹ ਗੁਰੂ ਗੋਬਿੰਦ ਸਿੰਘ ਦੀ ਅਮਾਨਤ ਹੈ। ਮੈਨੂੰ ਮੂਰਖ ਨੂੰ ਕਾਰੇ ਲਾਇਆ। ਮੈਂ ਅਨੰਦਪੁਰ ਸਾਹਿਬ ਆਇਆ। ਅਨੰਦਪੁਰ ਸਾਹਿਬ ਜਿਸ ਵੇਲੇ ਆਇਆ ਤੇ ਬਾਉੜੀ ਸਾਹਿਬ ਦੇ ਵਿੱਚ ਮੱਥਾ ਟੇਕ ਕੇ ਅੰਮ੍ਰਿਤ ਲੈ ਕੇ ਆਇਆ ਬਾਹਰ। ਇੱਕ ਦੋਸਤ ਸੀ ਮੇਰਾ ਨਾਲ ਮੇਰੇ, ਜਿਹੜਾ ਮੈਨੂੰ ਲਿਆਇਆ ਸੀ। ਬਾਹਰੋਂ ਆਵਾਜ਼ ਆਈ, "ਖੋਲੇ ਵੇਖਣ ਆਇਆ ਤੂੰ?" ਖੰਡਰਾਤ ਸੀ ਸਾਰੀ ਚਾਰ ਚੁਫੇਰੇ। ਮੈਂ ਕਿਹਾ, ਇਹ ਖੋਲੇ ਨਹੀਂ, ਅਣਖੀਲਿਆਂ ਦੀ ਯਾਦਗਾਰ ਹੈ। ਮੈਨੂੰ ਨਹੀਂ ਪਤਾ ਬਾਹਰ ਕੌਣ ਬੋਲਦਾ। ਦੇਖਾਂ ਤੇ ਇੱਕ ਮਾਈ ਬਿਰਧ, ਸੋਟੀ ਉਹਦੇ ਹੱਥ 'ਚ ਪਤਲੀ ਜਿਹੀ, ਉਹ ਬੜੀ ਲੰਮੀ। ਉਹਨੇ ਇੱਕ ਐਸਾ ਬਚਨ ਕਿਹਾ ਜਿਹੜੇ ਮੇਰੇ ਅੱਥਰੂ ਆ। ਅਰਦਾਸਾਂ ਹੋਇਆ, ਆਨੰਦਗੜ੍ਹ ਤੋਂ ਥੱਲੇ ਆਏ, ਸੰਗਤ ਆਈ ਤੇ ਮੈਂ ਵੀ ਉੱਥੋਂ ਬਾਉੜੀ ਤੋਂ ਬਾਹਰ ਗਿਆ। ਭਈ ਅੱਜ ਤੋਂ ਐਡੀਆਂ ਅਣਖੀਲਿਆਂ ਨੇ ਆਪਣੀਆਂ ਜਾਨਾਂ ਵਾਰੀਆਂ, ਇਹ ਖੰਡਰਾਤ ਕਿਉਂ ਹੋਵੇ? ਮੰਗਲ ਸਿੰਘ ਸ਼ਹੀਦੀ ਬਾਗ ਵਾਲਾ ਹੁੰਦਾ ਜਥੇਦਾਰ, ਉਹ ਸੀ ਕੋਲ, ਉਹਨੇ ਚੁੱਕ ਕੇ ਪੱਗ, ਕਹਿੰਦਾ ਬਈ ਸਾਡੇ ਤਾਂ ਨਹੀਂ, ਇਹ ਤਾਂ ਗੁਰੂ ਹੀ ਬਣਵਾਵੇ ਤਾਂ ਬਣਵਾਵੇ। ਮੈਂ ਗੁਰੂ ਬਣਵਾਵੇ, ਤੁਹਾਨੂੰ ਗੁਰੂ ਨੇ ਸਾਜਿਆ। ਇਹ ਮੈਂ ਮਨ ਚ, ਵਾਹਿਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਮੈਂ ਇੱਕ ਮਨ ਚ ਧਾਰਨਾ ਧਾਰ ਲਈ ਵੀ ਘਰਦਿਆਂ ਦਾ ਕੰਮ ਨਹੀਂ ਹੁਣ ਕਰਨਾ ਚਾਹੀਦਾ। ਬੜ ਬੜੀਆਂ ਕੁਰਬਾਨੀਆਂ ਸਿੰਘਾਂ ਨੇ ਕੀਤੀਆਂ, ਇਹ ਕਿਲੇ ਦੀ ਹਾਲਤ ਕਿਉਂ ਇਸ ਤਰ੍ਹਾਂ ਹੋਈ? ਇੱਕ ਕਹੀ ਤੇ ਇੱਕ ਟੋਕਰੀ।
ਇੱਕ ਰਜ਼ਾਈ, ਮੈਂ ਕਿਹਾ ਸਾਡੇ ਕੋਲ ਮਾਇਆ ਤਾਂ ਹੈ ਹੀ ਨਹੀਂ, ਇਹ ਲੈ ਕੇ ਕੰਮ ਸ਼ੁਰੂ ਮਹਾਰਾਜ ਦੀ ਕਿਰਪਾ ਨਾਲ। ਆਪਣੇ ਨਗਰ ਦੇ ਵਿੱਚ ਕਹਿ ਤਾ, ਮਾਈਓ, ਇੱਕ ਇੱਕ ਮੁੱਠ ਦਾਣਿਆਂ ਦੀ ਚੱਕੀ ਕੱਢਿਆ ਕਰੋ। ਕਿਸੇ ਕੋਲ 10 ਸੇਰ ਦਾਣੇ ਹੋ ਗਏ, ਕਿਸੇ ਕੋਲ 20 ਸੇਰ ਹੋ ਗਏ, ਕਿਸੇ ਕੋਲ ਮਣ ਹੋ ਗਏ। ਮੈਂ ਕਿਹਾ ਉੱਥੇ ਲੰਗਰ ਵੀ ਹੋਣਾ ਚਾਹੀਦਾ, ਬਦਾਵੇ ਚ ਹੋਇਆ ਉੱਥੇ। ਲੰਗਰ ਵੀ ਨਾਲ ਚਾਲੂ ਹੋਣੇ ਚਾਹੀਦੇ ਜੇ ਸੇਵਾ ਹੋਵੇ। ਉਹ ਫਿਰ ਦਾਸ ਨੇ ਕੀ ਕੀਤਾ, ਲੈ ਕੇ ਉਹ ਇਕੱਠੇ ਹੋ ਗਏ। ਮੈਂ, ਮਾਈਓ, ਹੁਣ ਚੱਕੀ ਨਾਲੇ ਤੁਸੀਂ ਪੀਹੋ। ਇੱਕ ਬਲਦ ਕਿਸੇ ਦਾ ਮੰਗਿਆ, ਕਿਸੇ ਦਾ ਮੰਗਿਆ, ਗੱਡਾ ਮੰਗਿਆ, ਚਲੋ ਅਨੰਦਪੁਰ ਸਾਹਿਬ ਨੂੰ ਚੱਲੀਏ। ਜਿਹੜਾ ਆਨੰਦਗੜ੍ਹ ਸਾਹਿਬ ਦਾ ਤੁਸੀਂ ਆਪ ਲੰਗਰ ਵੇਖਦੇ ਹੋ, ਇੱਕ ਮੁੱਠ ਤੋਂ ਚੱਲਿਆ, ਜਿਹਦੇ ਨਾਲ ਇਸ ਵੇਲੇ ਚਾਰ ਲੰਗਰ ਹੋਰ ਚੱਲ ਰਹੇ ਨੇ। ਚੌਥਾ ਹੁਣ ਕੀਰਤਪੁਰ ਸਾਹਿਬ, ਪੰਜਵਾਂ ਚੱਲੇ ਸ਼ਾਹ ਗੁਰੂ ਹਰਰਾਏ ਸਾਹਿਬ ਹਰਕ੍ਰਿਸ਼ਨ ਸਾਹਿਬ ਦੇ ਸਥਾਨ ਤੋਂ ਦਾਸ ਉੱਥੋਂ ਚੱਲ ਕੇ ਤੁਹਾਡੇ ਚਰਨਾਂ 'ਚ ਆਇਆ। ਉੱਥੇ ਗੁਰੂ ਹਰਰਾਏ ਸਾਹਿਬ ਹਰਕ੍ਰਿਸ਼ਨ ਸਾਹਿਬ ਦਾ ਵੀ ਸਥਾਨ ਬਣਦਾ ਹੈ। ਬਾਬਾ ਗੁਰਦਿੱਤਾ ਜੀ ਦਾ ਦੇਖਦੇ ਹੋਵੋਗੇ, ਪੱਥਰ ਲੱਗਦੇ ਆ, ਤੀਰ ਚਲਾਉਣ ਵਾਲਾ ਸਥਾਨ ਡਿੱਗਿਆ, ਤੀਰ ਚਲਾਉਣ ਵਾਲਾ ਸਥਾਨ ਡਿੱਗਿਆ, ਉਹਨੂੰ ਵੀ ਵਾਹਿਗੁਰੂ ਨੇ ਕਿਰਪਾ ਕੀਤੀ, ਉਹ ਵੀ ਸ਼ੁਰੂ ਕੀਤਾ। ਇਹ ਹੈ ਗੁਰੂ ਦੀ ਅਮਾਨਤ। ਗੁਰੂ ਦੀ ਜਿਹੜੀ ਅਮਾਨਤ ਹੈ, ਇਹਨਾਂ ਨੇ ਮੈਨੂੰ ਗੁਰੂ ਦਾ ਸਰੋਪਾ ਜਿਹੜਾ ਦੇਣਾ, ਇਹ ਗੁਰੂ ਦੀ ਚੀਜ਼ ਹੈ, ਮੇਰਾ ਇਹਦੇ 'ਚ ਕੁਝ ਨਾ, ਮੈਂ ਇਹਨੂੰ ਮੰਨਦਾ ਆਪਣੀ ਚੀਜ਼। ਇਹ ਭਾਈਓ, ਨਦੀ ਨਾਮ ਸੰਜੋਗੀ ਮੇਲੇ, ਉਹ ਬੱਚੇ ਨੇ ਸਾਰਿਆਂ ਨੇ ਜ਼ੋਰ ਦਿੱਤਾ ਵੀ ਉੱਥੇ ਜ਼ਰੂਰ ਚਲੋ। ਮੈਂ ਆਖਿਆ ਬਈ ਮੇਰਾ ਜਾਣਾ, ਮੈਂ ਅੱਜ ਜਾਣਾ ਸੀ ਇੱਥੇ, ਹੁਣ ਮੈਂ ਜਾਣਾ ਫਗਵਾੜੇ, ਫਗਵਾੜੇ ਨਵੇਂ ਸ਼ਹਿਰ, ਨਾ ਬੰਗੀ, ਬੰਗਿਆਂ ਤੋਂ ਫੇਰ ਮੈਂ ਜਾਣਾ ਮੋਗੇ, ਫਿਰ ਉਹਦੇ ਬਾਅਦ ਅੰਮ੍ਰਿਤਸਰ ਜਾ ਰਿਹਾ। ਤੇ ਇਹ ਹੈ ਗੁਰੂ ਕੀ ਅਮਾਨਤ। ਇਹ ਭਾਈ ਜਥੇਦਾਰ ਭਾਗ ਸਿੰਘ ਜੀ, ਇਹ ਭਾਈ ਗੁਰਮੁਖਾ, ਆ ਜਾ ਉਰੇ, ਹੁਣ ਅੱਜ ਸਾਂਭ ਆਪਣੀ ਚੀਜ਼।
ਆ ਲਓ, ਸ਼ੁਰੂ ਕਰੋ ਜੀ।
ਮਹਾਰਾਜ ਨਾਮਦਾਨ ਬਖਸ਼ੇ।
ਸੋ ਨਿਹਾਲ।
ਸਤਿ ਸ੍ਰੀ ਕੀ ਅਮਾਨਤ ਸਾਂਭ ਭਾਈ।